ਹਾਂ ਮਾਈਟੋਡਾ ਵੈਗਰਜੀ ਕਾ ਖਾਲਸਾ ਵੈਗਰਜੀ ਕਾ ਪਾਤੇ ਸਾਥੀਓ ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਲ ਜਰਨਲ ਸੈਕਟਰੀ ਪੰਜਾਬ ਅਮਰਜੀਤ ਬਾਬਾ ਜੀ ਵਨ ਸਿੰਘ ਜੀ ਐ ਰੱਖਿਆ ਵੈਲਫੇਅਰ ਐਸੋਸੀਏਸ਼ਨ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਡਰੈਸ ਪਵਾ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਅੱਜ ਬਕਰੇ ਤਰੀਕੇ ਦੇ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ ਕਿਦਾਂ ਦਾ ਮਹਿਸੂਸ ਕਰ ਰਹੇ ਹੋ ਜੀ ਇਹ ਸਰ ਬਹੁਤ ਵਧੀਆ ਇੱਕ ਉਪਰਾਲਾ ਵਾ ਸਾਰੇ ਜੋ ਕਿ ਆਪਣੇ ਟ੍ਰੈਫਿਕ ਕੰਟਰੋਲ ਸਰਦਾਰ ਹਰਪਾਲ ਸਿੰਘ ਦੀ ਰੰਡਾਵਾ ਜੀ ਉਹਨਾਂ ਵੱਲੋਂ ਜੋ ਕਿ ਇੱਕ ਵੱਖਰੀ ਪਛਾਣ ਬਣਾਈ ਗਈ ਆ ਉਹ ਅੱਧਾ ਸਰ ਸ਼ਹਿਰ ਦੇ ਵਿੱਚ ਜੁਪੀ ਬਿਹਾਰ ਤੋਂ ਜੰਮੂ ਕਸ਼ਮੀਰ ਤੋਂ ਹਿਮਾਚਲ ਪ੍ਰਦੇਸ਼ ਤੋਂ ਯਾਨੀ ਕਿ 4-5 ਸਟੇਟਾਂ ਇਹਦੀਆਂ ਨੇ ਜਿੱਥੋਂ ਬਹੁਤ ਲੋਕ ਡਰਾਈਵਰ ਆ ਕੇ ਤੇ ਇੱਥੇ ਗੱਡੀ ਚਲਾਉਂਦੇ ਨੇ ਤੇ ਸ਼ਹਿਰ ਦੇ ਵਿੱਚ ਗੁਰੂ ਦੀ ਨਗਰੀ ਆ ਬਹੁਤ ਭੀੜ ਭੜਕਾਵਾ ਤੇ ਅਸੀਂ ਇਸ ਕਰਕੇ ਆਪਣੀ ਜੁਨੀਅਨ ਰਜਿਸਟਰ ਕਰਾਈ ਅਮਰਜੀਤ ਬਾਬਾ ਜੀਵਨ ਸਿੰਘ ਦੀ ਰੱਖਿਆ ਜੁਨੀਅਨ ਤਾਂ ਕਿ ਇਹ ਪਹਿਚਾਨ ਹੋ ਸਕੇ ਕਿ ਅਮਰਸਰ ਦੇ ਹੀ ਜਿਹੜੇ ਆ ਅਸੀਂ ਉਹ ਹੀ ਆਪਣੀ ਜੁਨੀਅਨ ਨਾਲ ਵਿੱਚ ਅਟੈਚ ਕਰਦੇ ਹਾਂ ਆਟਾਂ ਦੇ ਉੱਪਰ ਪੁਲਿਸ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੁਣ ਵਰਦੀਆਂ ਪਵਾ ਦਿੱਤੀਆਂ ਗਈਆਂ ਨਾਲ ਦੇ ਨਾਲ ਤੁਹਾਡਾ ਨਾਮ ਵੀ ਜਿਹੜਾ ਉਹ ਲਖਵਾਤਾ ਗਿਆ ਨੰਬਰ ਪਲੇਟ ਦੇ ਉੱਪਰ ਇਹ ਸਰ ਸਾਡੀ ਇੱਕ ਪਹਿਚਾਨ ਹੈ ਤੇ ਪੁਲਿਸ ਦੇ ਨਾਲ ਇੱਕ ਸੰਯੋਗ ਹੈ ਜੋ ਕਿ ਗੁਰੂ ਦੀ ਨਗਰੀ ਨੂੰ ਕਿਸੇਹੀ ਤਰੀਕੇ ਦੇ ਨਾਲ ਜੋ ਪਬਲਿਕ ਦੂਰੋਂ ਦੂਰ ਦਰ ਦੇ ਦੋ ਗੁਰੂ ਧਾਮਾਂ ਦੀ ਮੱਥਾ ਟੇਕਣ ਆਉਂਦੀ ਆ ਕਿਉਂ ਸਹੀ ਤਰੀਕੇ ਨਾਲ ਵਿਚਰ ਸਕਣ ਤੇ ਗੁਰ ਧਾਮਾਂ ਦੇ ਦਰਸ਼ਕਾਂ ਨੇ ਇਹ ਕਹੀਂ ਇੱਕ ਇਹਨਾਂ ਨੂੰ ਸੰਯੋਗ ਕਰ ਰਹੇ ਆ ਕਿ ਸਾਡੀ ਇੱਕ ਆਈਡੈਂਟੀਫਾਈ ਆ ਜਿਵੇਂ ਕਿ ਕੋਈ ਚੋਰ ਹੋ ਗਿਆ ਦੇ ਵਿੱਚ ਪੁਲਸਰ ਸਾਥ ਹੋ ਕੇ ਜਿਹੜੇ ਮਾੜੇ ਅੰਤਰ ਜਿਹੜੇ ਆਟੋ ਚਲਾ ਕੇ ਗਲਤ ਕੰਮ ਕਰ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਉਂਦੀ ਗੱਲ ਕਰੋਗੇ ਜੀ ਪੁਲਸਰ ਦੇ ਨਾਲ ਜਰੂਰ ਸਰ ਇਹੇ ਕੁਝ ਹੋ ਰਿਹਾ ਸਰ ਜਦੋਂ ਸਾਡੀ ਆਈਡੈਂਟੀਫਾਈ ਹੋ ਰਹੀ ਆ ਅਸੀਂ ਕਾਰਡ ਉਸੇ ਬੰਦੇ ਨੂੰ ਦੇਣਾ ਜਿਹਦਾ ਆਧਾਰ ਕਾਰਡ ਸਾਡੇ ਕੋਲ ਹੋਇਆ ਉਹਦਾ ਬਕਾਇਦਾ ਸਾਇਨ ਮੋਬਾਈਲ ਨੰਬਰ ਗੱਡੀ ਨੰਬਰ ਚਾਸੀ ਨੰਬਰ ਤੱਕ ਹੀ ਉਹਦਾ ਪੈਨ ਕਾਰਡ ਤੱਕ ਆਪਣੇ ਕੋਲ ਰੱਖਦੇ ਆ ਤਾਂ ਕਿ ਉਹ ਬੰਦੇ ਦੀ ਪਛਾਣ ਹੋ ਸਕੇ ਕਿ ਇਹ ਵਾਕਿਆ ਹੀ ਅੰਮ੍ਰਿਤਸਰ ਸ਼ਹਿਰ ਦਾ ਵਾਸੀ ਆ ਅਸੀਂ ਜਾਂ ਦੂਸਰੇ ਜ਼ਿਲ੍ਹੇ ਦਾ ਜਾਂ ਦੂਸਰੀ ਸਟੇਟ ਦਾ ਉਹਨਾਂ ਨੂੰ ਅਸੀਂ ਆਪਣੀ ਜੁਨੀਅਨ ਦੇ ਨਾਲ ਅਟੈਚ ਨਹੀਂ ਕਰਦੇ ਕਿਉਂਕਿ ਅੰਮ੍ਰਿਤਸਰ ਜਿਹੜਾ ਵਾ ਇੱਕ ਬਹੁਤ ਵੱਡਾ ਜਿਹੜਾ ਵਾ ਟ੍ਰੈਫਿਕ ਦਾ ਬਣ ਚੁੱਕਾ ਸਿਰਦਰਦੀ ਬਣ ਚੁੱਕਾ ਪੁਲਿਸ ਵਾਸਤੇ ਤੁਹਾਡਾ ਇਹੋ ਹੀ ਸੰਯੋਗ ਹੈ ਬਾਕੀ ਜਿਹੜੇ ਬਾਜ ਜਾਣਗੇ ਉਹ ਇਹਨਾਂ ਸਾਹਿਬ ਨੂੰ ਪਤਾ ਲੱਗ ਜਾਣਾ ਕਿ ਜਿਹੜੇ ਜਨਾਬ ਯੂਨੀਫਾਰਮ ਤੋਂ ਆ ਇਹਨਾਂ ਦੇ ਗੱਲ ਵਿੱਚ ਕਾੜ ਨਹੀਂ ਕਿ ਇਹ ਬਾਹਰ ਦਾ ਬੰਦਾ ਵਾ ਇਹ ਕਾਟੋਮੈਟਿਕ ਪਛਾਣ ਆ ਠੀਕ ਹੈ ਹਾਂਜੀ ਪਾਲੀ ਸਰ ਕੀ ਕਹਿਣਾ ਚਾਹੁੰਦੇ ਹੋ ਵੱਡੀ ਕਿੰਦੀ ਦੇ ਵਿੱਚ ਆਟਾ ਵਾਲੇ ਈ ਰਿਕਸ਼ਾ ਵਾਲੇ ਤੁਹਾਡੇ ਕੋਲ ਪਹੁੰਚੇ ਨੇ ਵਰਦੀਆਂ ਪਾ ਕੇ ਅੱਜ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਸਾਡੇ ਨਾਲ ਸਾਥ ਦੇ ਕੇ ਇਹਨਾਂ ਨੇ ਅੱਜ ਆ ਆਏ ਨੇ ਮੇਰੇ ਕੋਲ ਦਸਣ ਆਏ ਨੇ ਕਿ ਭਪਾਰੀ ਆਹਨ ਵਧੀਆ ਪੋਈਆਂ ਲੋਕਾਂ ਨੂੰ ਵੀ ਵੇਅਰ ਕਰ ਰਹੇ ਆ ਤਾਂ ਮੈਂ ਇਹਨਾਂ ਦਾ ਕਰਾਲਾ ਕਰਦਾ ਸਾਰਿਆਂ ਦਾ ਬਹੁਤ ਵਧੀਆ ਕਰਾਲਾ ਕਰ ਰਹੇ ਨੇ ਨਾਲ ਬਾਕੀ ਇਹਨਾਂ ਦੇ ਗੱਡੀ ਗੁੱਡੀਆਂ ਲਾਉਣ ਵਾਸਤੇ ਵੀ ਕੋਈ ਨਾ ਕੋਈ ਪ੍ਰਾਲਾ ਕਰ ਰਿਹਾ ਕਿ ਕਿਤਕ ਕਿਤਰਾ ਨੂੰ ਸਟੈਂਡ ਬਣਾ ਕੇ ਦੇਨੇ ਆ ਕਿੱਦਾਂ ਕਰਦੇ ਹੋ ਮੈਂ ਐਸਡੀ ਸਾਹਿਬ ਨਾਲ ਰਜਿਸਟ੍ਰੇਸ਼ਨ ਕਰਕੇ ਇਹਨਾਂ ਨੂੰ ਤੇ ਅਸੀਂ ਦੱਸ ਦੇਵਾਂਗੇ ਵਧੀਆ ਨੇ ਬਹੁਤ ਵਧੀਆ ਇਹਨਾਂ ਦੀ ਪਛਾਣ ਬਣੀ ਇਹਨਾਂ ਦਾ ਕਸਟਮਰ ਵੀ ਵਧਿਆ ਵਾ ਇਸ ਕਰਕੇ ਮੈਨੂੰ ਖੁਸ਼ੀ ਹੈ ਕਿ ਅੱਜ ਆਏ ਨੇ ਪਤਨਵਾਦੀਆਂ ਦਾ ਹੋਰ ਆਟੋ ਵਾਲਿਆਂ ਨੂੰ ਕੀ ਮੈਸੇਜਾਂ ਜਾਂਦੇ ਹੋ ਉਹਨਾਂ ਦੇ ਵੱਲੋਂ ਹਜੇ ਆਪਣੀ ਵਰਦੀ ਨਹੀਂ ਪਾਈ ਗਈ ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਵੀ ਇਹਨਾਂ ਨੂੰ ਵੇਖ ਕੇ ਸਿੱਖੋ ਕੁਝ ਇਹਨਾਂ ਨੂੰ ਵੇਖ ਕੇ ਕੁਝ ਸਿੱਖੋ ਜਿਹੜਾ ਕੋਈ ਵਰਦੀ ਪਾ ਗੂਗਾ ਉਹਦੀ ਇੱਕ ਪਛਾਣ ਬਣੇਗੀ ਬਾਹਰੋਂ ਆਇਆ ਜਿਹਨਾਂ ਕੋਈ ਹੋਏਗਾ ਯਾਤਰੀ ਉਹਦੇ ਬਾਅਦ ਇਹ ਬੰਦੇ 'ਤੇ ਵਿਸ਼ਵਾਸ ਹੋਏਗਾ ਕਿ ਇਹ ਬੰਦਾ ਇੱਕ ਵਿਸ਼ਲੀਗ ਹੈ ਤੂੰਦਾ ਇੱਕ ਬਣਿਆ ਇੱਕ ਵਿਸ਼ਵਾਸ ਪਾਤਰ ਉਹਦਾ ਕਸਟਮਰ ਵਧੇਗਾ ਇਸ ਕਰਕੇ ਇਹ ਯੂਨੀਫਾਰਮ ਪੋਣਾ ਇੱਕ ਸਾਡੀ ਪਛਾਣ ਆ ਤੇ ਇਹ ਕਰਕੇ ਪਹੁੰਚਣ ਨੂੰ ਬਰਕਰਾਰ ਰੱਖਣਾ ਇਹਨਾਂ ਦਾ ਕਸਟਮਰ ਵਧੂਗਾ। ਪਰ ਜੇਕਰ ਕਿਸੇ ਨੇ ਵਰਦੀ ਨਾ ਪਾਈ ਹੋਈ ਤਾਂ ਉਸ ਨੂੰ ਦਰਵਾਜ਼ਾ ਤੇ ਜਗ੍ਹਾ ਦੇ ਐਂਟਰ ਹੋ ਦਿੱਤਾ ਜਾਏਗਾ। ਨਹੀਂ ਨਹੀਂ ਬਿਲਕੁਲੀ ਇਹ ਅੱਗੇ ਦੱਸ ਦਿੱਤਾ ਵਾ ਜਿਨ੍ਹਾਂ ਨੇ ਵਰਦੀ ਪਾਈ ਆ ਅਸੀਂ ਸਿੱਧੇ ਸਿੱਧੇ ਪਾਰ ਆ ਇਹਨਾਂ ਨੂੰ ਕਰਕੇ ਸਾਰੇ ਵਰਦੀ ਵਾਲੇ ਹੀ ਦਰਵਾਜ਼ਾ ਦਾ ਏਰੀਆ ਕਵਰ ਕਰਨਗੇ। ਬਿਨਾਂ ਵਰਦੀ ਤੋਂ ਅਸੀਂ ਅੰਦਰ ਵੀ ਬਣ ਦੇਣਾ ਕਰਦੇ। ਸਾਰੇ ਗੇਟ ਸੀਲ ਕਰਾਂਗੇ ਕਿ ਵਰਦੀ ਵਾਲੇ ਹੀ ਅੰਦਰ ਗੱਡੀਆਂ ਚਲਾਉਣਗੇ। ਉਹ ਦੂਜਾ ਪਤਾ ਨਹੀਂ ਵਰਦ ਦੇਵਾ ਕੋਈ ਮਹਿਲਾਵਾਂ ਵੀ ਵਰਦੀਆਂ ਪਾਣੀਆਂ ਜਿਹੜੀਆਂ ਆਟੋ ਚਲਾਉਂਦੀਆਂ ਹਾਂ ਬਿਲਕੁਲ ਨਹੀਂ ਉਹਨਾਂ ਨੂੰ ਕਿਹਾ ਉਹ ਪਾ ਰਹੀਆਂ ਵਾਂ ਉਹਨੂੰ ਵੈਸੇ ਵਰਦੀਆਂ ਉਹ ਵਰਦੀਆਂ ਪਾ ਰਹੀਆਂ ਮਲਾਵਾਂ ਦੇ ਉਹ ਵੀ ਨਾਲ ਬੜਾ ਸਾਥ ਦਿੰਦੀਆਂ ਨੇ ਉਹਨਾਂ ਨੂੰ ਕਿਹਾ ਵਾ ਵਰਦੀਆਂ ਪਾ ਰਹੀਆਂ ਸਾ ਤਾਂ ਮਹਿਲਾਵਾਂ ਜਿਹੜੀਆਂ ਹੋਰ ਹਾਂ ਆਪਣਾ ਇਹ ਐਕਟਵਾ ਚਲਾਉਂਦੀਆਂ ਨੇ ਉਹਨਾਂ ਦੀ ਜਾਣਕਾਰੀ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਵੇਖੋ ਕਾਨੂੰਨ ਜਿਹੜੇ ਬਦਲ ਚੁੱਕੇ ਆ ਸਖਤ ਹੋ ਚੁੱਕੇ ਨੇ ਤਾਂ ਵੀ ਭਾਰੇ ਤੇ ਜੁਰਮਾਨੇ ਹੋ ਗਿਆ ਜਿਹੜੀ ਲੇਡੀਜ਼ ਆ ਉਹ ਬਹੁਤ ਜ਼ਿਆਦਾ ਫੋਨ ਯੂਜ਼ ਕਰਦੀਆਂ ਨੇ ਐਕਟਵਾ ਚਲਾਉਂਦੇ ਆ ਅਸੀਂ ਤੁਹਾਡੇ ਜਰੀਏ ਨਾ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਇੱਕ ਆਪਣੇ ਕਾਗਜ਼ ਪੱਤਰ ਰੱਖੋ ਇੱਕ ਹੈਲਮਟ ਪੋਣਾ ਜ਼ਰੂਰ ਕਰੋ ਮਤਲਬਕ ਜੇ ਕੋਈ ਸਿੱਖ ਆ ਤਾਂ ਉਹ ਆਪਣੀ ਦਸਤਾਰ ਬੰਨੇ 5.5 ਮੀਟਰ ਦਸਤਾਰ ਬੰਨੀ ਹੋਣੀ ਚਾਹੀਦੀ ਆ 5.5 ਮੀਟਰ ਤੋਂ ਘੱਟ ਨਹੀਂ ਹੋਵੇ ਨੰਬਰ 2 ਜਿਹੜੇ ਦੂਸਰੇ ਨੇ ਲੇਡੀਜ਼ ਨੇ ਪਹਿਣਾ ਉਹ ਵੀ ਆਪਣੀਆਂ ਦਸਤਾਰ ਬੰਨ ਲੈਣ ਤੇ ਉਹਨਾਂ ਨੂੰ ਜਿਹੜੀਆਂ ਦੂਧੀਆਂ ਨੇ ਉਹਨਾਂ ਬਟ ਪਾ ਕੇ ਰੱਖਣਗੇ ਅੱਗੇ ਵਾਸਤੇ ਤੇ ਪਿੱਛੇ ਵਾਲਾ ਵੀ ਕਈ ਯਾਰ ਕਹਿੰਦੇ ਨੇਗੇ ਪਿੱਛੇ ਵਾਲੇ ਦਾ ਕੀ ਮਤਲਬ ਆ ਜਾਨ ਸਾਰਿਆਂ ਤੇ ਹੈਗੀ ਆ ਅਗੇ ਚਲਾਉਣ ਵਾਲਾ ਡਰਾਈਵਰ ਹੀ ਪਾਊਗਾ ਜਿਹੜਾ ਪਿੱਛੇ ਬੈਜੇਗਾ ਉਹ ਵੀ ਹਿਆਲ ਬਣ ਪਾਏਗਾ ਤੇ ਬੇਨਤੀ ਹੈ ਕਿ ਜੁਰਮ ਪਾਓ ਪਰਮਣ ਦੇ ਕੋਲੋਂ ਲਾਗੂ ਕਰੋ